ਕੋ ਤੇਰੇ ਡਿਠੇ, ਸੰਨਿਆਸੀ ਤਪਸੀਏ ਮੁਖੋਂ ਇਹ ਪੰਡਤ ਮਿੱਠੇ। ਬਰਸ ਏਕ ਹੋਂ ਫਿਰਿਓ ਕਿਨੇ ਨਾ ਪਰਚੋ ਲਾਇਓ, ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਕਹਿੰਦੇ ਗੁਰੂ ਅਮਰਦਾਸ ਮਹਾਰਾਜ, ਅਸੀਂ ਲੱਭਦੇ ਫਿਰਦੇ ਹਾਂ ਕਿ ਕੋਈ ਚੰਗਾ ਸੰਤ ਮਿਲੇ, ਚੰਗਾ ਜੀਵਨ ਵਾਲਾ, ਚੰਗੇ ਕਿਰਦਾਰ ਵਾਲਾ। ਇੱਕ ਸਾਲ ਅਸੀਂ ਲੱਭਦੇ ਰਹੇ। ਮਹਾਰਾਜ, ਜਿਹਦੇ ਕੋਲ ਜਾਂਦੇ ਸਾਂ ਨਾ, ਜਦੋਂ ਉਹਦਾ ਜੀਵਨ ਵੇਖਦੇ ਸਾਂ, ਕਿਰਦਾਰ ਵੇਖਦੇ ਸਾਂ, ਆਖਦੇ ਸਾਂ, ਨਹੀਂ, ਗੱਲ ਨਹੀਂ ਬਣੀ। ਰੱਬ ਨਾਲ ਪਹੁੰਚੀ ਹੋਈ ਸ਼ਖਸੀਅਤ ਨਹੀਂ ਸੀ ਕੋਈ ਮਿਲਦੀ। ਬਾਹਰੋਂ ਕੱਪੜਿਆਂ ਵਾਲੇ ਸੰਤ ਤੇ ਵਾਧੂ ਤੁਰੇ ਫਿਰਦੇ ਆ, ਪਰ ਜੀਵਨ ਵਾਲੇ, ਸੋਹਣੇ ਕਿਰਦਾਰ ਵਾਲੇ ਮਹਾਰਾਜ ਮਿਲਿਆ ਕੋਈ ਨਹੀਂ ਆ। ਤੁਹਾਡੇ ਕੋਲ ਆਏ ਆ ਗੁਰੂ ਅਮਰਦਾਸ ਮਹਾਰਾਜ ਜੀ, ਤੇ ਮਨ ਨੂੰ ਠੰਡ ਪੈ ਗਈ, ਮਨ ਨੂੰ ਠੰਡ ਪੈ ਗਈ ਹੈ ਗੁਰੂ ਅਮਰਦਾਸ ਮਹਾਰਾਜ ਜੀ, ਤੁਹਾਡੇ ਚਰਨਾਂ ਦੇ ਵਿੱਚ ਆ ਕੇ। ਤੇ